ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਭ ਬਿਗਾਨੇ ਭਾਗ ਗਿਆਰਾਂ। ਇਸ ਕਹਾਣੀ ਨੂੰ ਲਿਖਿਆ ਹੈ ਜੀ ਲੇਖਿਕਾ ਦਿਆਲ ਕੌਰ ਜੀ ਨੇ। ਹੁਣ ਨੀਤੂ ਕੋਲ ਨੰਨੀ ਬੱਚੀ ਸੀ। ਥੋੜ੍ਹੇ ਦਿਨਾਂ ਵਿੱਚ ਹੀ ਹਸਪਤਾਲ ਤੋਂ ਛੁੱਟੀ ਹੋ ਜਾਂਦੀ ਹੈ। ਆਪਣੀ ਬੱਚੀ ਨੂੰ ਲੈ ਕੇ ਆਪਣੇ ਸਹੁਰੇ ਘਰ ਆਉਂਦੀ ਹੈ। ਜਦੋਂ ਉਹ ਛੋਟੀ ਬੱਚੀ ਨੂੰ ਲੈ ਕੇ ਆਪਣੇ ਘਰ ਜਾਂਦੇ ਹਨ, ਸਾਰੇ ਬਹੁਤ ਖੁਸ਼ ਹੁੰਦੇ ਹਨ। ਸੁਰਜੀਤ ਸਿੰਘ ਤੇ ਰਾਜਵੀਰ ਨੂੰ ਜਿੰਨੀ ਆਪਣੇ ਪੋਤਿਆਂ ਦੀ ਖੁਸ਼ੀ ਹੋਈ ਸੀ, ਉਨੀ ਹੀ ਖੁਸ਼ੀ ਅੱਜ ਪੋਤੀ ਜੰਮਣ ਦੀ ਹੋ ਰਹੀ ਸੀ। ਰਾਜਵੀਰ ਨੇ ਆਪਣੀ ਵੱਡੀ ਨੂੰਹ ਨੂੰ ਆਖਿਆ, ਭਾਈ ਨੀਤੂ ਦੀ ਤੂੰ ਹੀ ਦੇਖਭਾਲ ਕਰਨੀ ਹੈ। ਉਸ ਨੂੰ ਜੋ ਵੀ ਖਾਣ ਪੀਣ ਨੂੰ ਦੇਣਾ ਹੈ, ਉਹ ਤੂੰ ਹੀ ਬਣਾ ਕੇ ਦੇਵੇਂਗੀ। ਸਰਬਜੀਤ ਚੁੱਪਚਾਪ ਆਪਣੀ ਸੱਸ ਦੀ ਗੱਲ ਸੁਣਦੀ ਰਹੀ। ਉਸ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਇਸ ਵਿੱਚ ਕੋਈ ਗੱਲ ਝੂਠ ਨਹੀਂ ਸੀ ਕਿ ਸਰਬਜੀਤ ਨੇ ਆਪਣੀ ਦਰਾਣੀ ਦੀ ਸਵਾ ਮਹੀਨੇ ਪੂਰੀ ਦੱਬ ਕੇ ਸੇਵਾ ਕੀਤੀ। ਉਹ ਵੀ ਇਹੀ ਚਾਹੁੰਦੀ ਸੀ ਕਿ ਜੇ ਅੱਜ ਕੋਈ ਘਾਟ ਵਾਧ ਰਹੇਗੀ ਤਾਂ ਇਸ ਨੇ ਮੈਨੂੰ ਸਾਰੀ ਉਮਰ ਮਿਹਣਾ ਮਾਰਦੀ ਨੇ ਰਹਿਣਾ। ਨੀਤੂ ਦੀ ਬੇਟੀ ਸਵਾ ਮਹੀਨੇ ਦੀ ਹੋ ਜਾਂਦੀ ਹੈ। ਸਰਬਜੀਤ ਵੀ ਹੁਣ ਉਸ 'ਤੇ ਬਹੁਤ ਉਮੀਦਾਂ ਲਾਈ ਬੈਠੀ ਹੈ ਕਿ ਹੁਣ ਤਾਂ ਇਹ ਚੁੱਲ੍ਹੇ ਚੌਂਕੇ ਦਾ ਕੰਮ ਸਾਂਭ ਲਵੇਗੀ। ਨੀਤੂ ਹੁਣ ਚੁੱਲ੍ਹੇ ਚੌਂਕੇ ਦਾ ਕੰਮ ਕਰਨ ਲੱਗ ਪਈ ਤਾਂ ਸਰਬਜੀਤ ਨੂੰ ਹੁਣ ਖੇਤ ਬੰਨੇ ਜਾਣਾ ਪੈਂਦਾ ਸੀ। ਛੇ ਕੁ ਮਹੀਨੇ ਵਧੀਆ ਉਹਨਾਂ ਦੇ ਨਾਲ ਮਿਲ ਕੇ ਲੰਘ ਗਏ। ਸਰਬਜੀਤ ਆਪਣੇ ਪਤੀ ਨੂੰ ਆਖਦੀ ਰਹਿੰਦੀ ਸੀ, ਹੁਣ ਕੋਈ ਮਕਾਨ ਪਾ ਲਓ, ਇਸ ਮਕਾਨ ਵਿੱਚ ਤਾਂ ਅੱਗੇ ਅੱਗੇ ਗੁਜ਼ਾਰਾ ਨਹੀਂ ਹੋਣਾ। ਮਕਾਨ ਦੇ ਨੇੜੇ ਹੀ ਖਾਲੀ ਜਗ੍ਹਾ ਪਈ ਸੀ। ਸੁਰਜੀਤ ਸਿੰਘ ਨੇ ਆਪਣੇ ਵੱਡੇ ਪੁੱਤਰ ਗੁਰਵੀਰ ਨੂੰ ਆਖਿਆ ਕਿ ਇਸ ਜਗ੍ਹਾ 'ਤੇ ਤੂੰ ਮਕਾਨ ਬਣਾ ਲੈ। ਗੁਰਵੀਰ ਮਕਾਨ ਦਾ ਕੰਮ ਸ਼ੁਰੂ ਕਰ ਲੈਂਦਾ ਹੈ। ਛੇ ਕੁ ਮਹੀਨੇ ਵਿੱਚ ਮਕਾਨ ਤਿਆਰ ਹੋ ਜਾਂਦਾ ਹੈ। ਸਰਬਜੀਤ ਇਹੀ ਚਾਹੁੰਦੀ ਸੀ ਕਿ ਹੁਣ ਮੈਂ ਹੀ ਨੀਤੂ ਤੋਂ ਅੱਡ ਹੋ ਜਾਵਾਂ। ਉਹੀ ਗੱਲ ਹੋਈ ਕਿ ਸਰਬਜੀਤ ਨੇ ਆਪਣਾ ਸਮਾਨ ਨਵੇਂ ਮਕਾਨ ਵਿੱਚ ਰੱਖ ਲਿਆ ਅਤੇ ਹੌਲੀ-ਹੌਲੀ ਉਸ ਨੇ ਰੋਟੀ ਪਾਣੀ ਵੀ ਬਣਾਉਣਾ ਅਲੱਗ ਕਰ ਦਿੱਤਾ। ਇਸ ਗੱਲ 'ਤੇ ਸੁਰਜੀਤ ਸਿੰਘ ਤੇ ਰਾਜਵੀਰ ਨੇ ਕੋਈ ਇਤਰਾਜ਼ ਨਹੀਂ ਕੀਤਾ। ਚਲੋ ਕੋਈ ਗੱਲ ਨਹੀਂ, ਆਪਣੇ ਘਰ ਵਿੱਚ ਨਾਲ ਹੀ ਤਾਂ ਰਹਿੰਦੇ ਨੇ।
ਸੁਰਜੀਤ ਸਿੰਘ ਤੇ ਰਾਜਵੀਰ ਦੋਨੋਂ ਛੋਟੇ ਪੁੱਤਰ ਵੱਲ ਰਹਿੰਦੇ ਸੀ, ਆਪਣੇ ਪੁਰਾਣੇ ਮਕਾਨ ਵਿੱਚ ਹੀ। ਸੁਰਜੀਤ ਸਿੰਘ ਨੇ ਮੱਝਾਂ-ਗਾਵਾਂ ਰੱਖੀਆਂ ਹੋਈਆਂ ਸਨ, ਜਿਨ੍ਹਾਂ ਦਾ ਸਾਰਾ ਕੰਮ ਸੁਰਜੀਤ ਸਿੰਘ ਖੁਦ ਕਰਦਾ ਸੀ। ਸੁਰਜੀਤ ਸਿੰਘ ਦੇ ਵੱਡੇ ਪੁੱਤਰ ਕੋਲ ਦੋ ਲੜਕੇ ਸੀ, ਜੋ ਕਿ ਸਕੂਲ ਵਿੱਚ ਪੜ੍ਹਨ ਜਾਂਦੇ ਸੀ। ਸੁਰਜੀਤ ਸਿੰਘ ਦਾ ਆਪਣੇ ਪੋਤਿਆਂ ਨਾਲ ਬਹੁਤ ਪਿਆਰ ਸੀ। ਉਹ ਹਰ ਰੋਜ਼ ਸਵੇਰੇ-ਸ਼ਾਮ ਦੋ-ਦੋ ਕਿੱਲੋ ਦੁੱਧ ਦੇ ਕੇ ਆਉਂਦਾ। ਮਾਪਿਆਂ ਨੂੰ ਆਪਣੇ ਪੁੱਤਰਾਂ ਨਾਲ ਮੋਹ-ਪਿਆਰ ਉਵੇਂ ਹੀ ਰਹਿੰਦਾ ਹੈ, ਜਿਵੇਂ ਬਚਪਨ ਤੋਂ ਹੁੰਦਾ ਹੈ। ਜਦੋਂ ਸੁਰਜੀਤ ਸਿੰਘ ਵੱਡੀ ਨੂੰਹ ਦੇ ਵੱਲ ਦੁੱਧ ਲੈ ਕੇ ਜਾਂਦਾ ਹੈ ਤਾਂ ਛੋਟੀ ਨੂੰਹ ਕੌੜੀਆਂ ਨਜ਼ਰਾਂ ਨਾਲ ਝਾਕਦੀ ਰਹਿੰਦੀ ਹੈ। ਮੂੰਹੋਂ ਤਾਂ ਕੁਝ ਆਖਦੀ ਨਹੀਂ, ਪਰ ਆਪਣੇ ਪਤੀ ਨਾਲ ਇਸ ਵਿਸ਼ੇ 'ਤੇ ਜ਼ਰੂਰ ਗੱਲ ਕਰਦੀ ਹੈ ਕਿ ਡੈਡੀ ਜੀ ਨੂੰ ਤਾਂ ਸਾਰਾ ਦਿਨ ਮੈਂ ਰੋਟੀਆਂ ਬਣਾ ਕੇ ਦਿੰਨੀ ਆਂ, ਦੁੱਧ ਕੱਢ ਕੇ ਵੱਡੀ ਨੂੰਹ ਵੱਲ ਫੜਾ ਆਉਂਦੇ ਐ। ਉਹ ਚਾਹੁੰਦੀ ਸੀ ਕਿ ਡੈਡੀ ਜੀ ਚਾਰ ਲੀਟਰ ਦੁੱਧ ਡੇਅਰੀ ਵਿੱਚ ਹੀ ਪਾਉਣ। ਜਿਹੜੇ ਪੈਸੇ ਘਰ ਵਿੱਚ ਆਉਣ, ਸੁਰਜੀਤ ਸਿੰਘ ਜੋ ਦੁੱਧ ਡੇਅਰੀ ਵਿੱਚ ਵੀ ਪਾਉਂਦਾ ਸੀ, ਉਹ ਪੈਸੇ ਉਹ ਮੱਝਾਂ 'ਤੇ ਹੀ ਖਰਚ ਦਿੰਦਾ ਸੀ। ਹੁਣ ਨੂੰਹ ਨੇ ਇਹ ਆਖਣਾ ਸ਼ੁਰੂ ਕਰ ਦਿੱਤਾ ਕਿ ਡੈਡੀ ਜੀ, ਤੁਸੀਂ ਬੇਆਰਾਮ ਰਹਿੰਦੇ ਹੋ, ਇੱਕ ਅੱਧੀ ਮੱਝ ਰੱਖ ਲਵੋ, ਬਾਕੀ ਸਭ ਵੇਚ ਦਿਓ। ਸੁਰਜੀਤ ਸਿੰਘ ਸਾਰੀ ਗੱਲ ਸਮਝਦਾ ਸੀ, ਪਰ ਉਸਨੇ ਵੀ ਜਿੱਦ ਫੜੀ ਹੋਈ ਸੀ ਕਿ ਮੈਂ ਕੋਈ ਵੀ ਮੱਝ ਜਾਂ ਗਾਂ ਨਹੀਂ ਵੇਚਾਂਗਾ, ਇਸ ਨਾਲ ਤੁਹਾਡਾ ਦੁੱਧ ਦਾ ਨਹੀਂ ਸਰਨਾ। ਇੱਕ ਦਿਨ ਨੀਤੂ ਆਖਣ ਲੱਗੀ, ਡੈਡੀ ਜੀ, ਹੁਣ ਤੁਸੀਂ ਬਿਮਾਰ ਰਹਿੰਦੇ ਹੋ, ਇਸ ਕਰਕੇ ਮੱਝਾਂ ਸਾਰੀਆਂ ਹੀ ਵੇਚ ਦਿਓ, ਅਸੀਂ ਦੁੱਧ ਮੁੱਲ ਲੈ ਲਿਆ ਕਰਾਂਗੇ। ਸੁਰਜੀਤ ਸਿੰਘ ਨਹੀਂ ਚਾਹੁੰਦਾ ਸੀ ਕਿ ਮੈਂ ਮੱਝਾਂ ਵੇਚ ਕੇ ਬਿਲਕੁਲ ਵਿਹਲਾ ਹੋ ਜਾਵਾਂ। ਉਸਨੂੰ ਵੀ ਪਤਾ ਸੀ, ਜੇਕਰ ਮੇਰੀ ਘਰ ਵਿੱਚ ਕਦਰ ਹੈ ਤਾਂ ਮੇਰੇ ਕੰਮ ਕਾਰਨ ਹੈ, ਨਹੀਂ ਤਾਂ ਮੈਨੂੰ ਇਹਨਾਂ ਨੇ ਰੋਟੀ ਵੀ ਇੱਕ ਟਾਈਮ ਨਹੀਂ ਦੇਣੀ। ਨੀਤੂ ਬੜੀ ਪਰੇਸ਼ਾਨ ਹੁੰਦੀ ਰਹਿੰਦੀ ਸੀ। ਜਦੋਂ ਜਠਾਣੀ ਨੂੰ ਬੈਠੇ-ਬਿਠਾਏ ਨੂੰ ਚਾਰ ਕਿੱਲੋ ਦੁੱਧ ਮਿਲ ਜਾਂਦਾ ਸੀ, ਉਸਨੂੰ ਤਾਂ ਕੋਈ ਸਮੱਸਿਆ ਨਹੀਂ ਸੀ। ਇੱਕ ਦਿਨ ਨੀਤੂ ਨੇ ਆਪਣੇ ਸਹੁਰਾ ਸਾਹਿਬ ਨੂੰ ਸੁਰਜੀਤ ਸਿੰਘ ਨੂੰ ਇਹ ਗੱਲ ਆਖ ਦਿੱਤੀ ਕਿ ਡੈਡੀ ਜੀ, ਜੇ ਤੁਸੀਂ ਮੇਰੇ ਘਰ ਰਹਿਣਾ ਹੈ ਤਾਂ ਉੱਧਰ ਸਰਬਜੀਤ ਦੀਦੀ ਨੂੰ ਦੁੱਧ ਨਹੀਂ ਦੇਣਾ, ਉਹ ਮੁੱਲ ਲੈ ਸਕਦੇ ਨੇ, ਪਰ ਅਸੀਂ ਮੁਫ਼ਤ ਵਿੱਚ ਦੁੱਧ ਨਹੀਂ ਦੇਣਾ। ਇਸ ਗੱਲ ਕਾਰਨ ਸੁਰਜੀਤ ਸਿੰਘ ਤੇ ਨੀਤੂ ਦਾ ਆਪਸ ਵਿੱਚ ਕਾਫ਼ੀ ਰੌਲਾ ਪਿਆ। ਸੁਰਜੀਤ ਸਿੰਘ ਆਪਣੇ ਬੱਚਿਆਂ ਨੂੰ ਦੁੱਧ ਨਾ ਦੇਵੇ, ਇਹ ਕਿਸੇ ਵੀ ਹਾਲਤ ਵਿੱਚ ਨਹੀਂ ਹੋ ਸਕਦਾ।
ਉਸ ਨੇ ਨੀਤੂ ਨੂੰ ਕਾਫ਼ੀ ਖਰੀਆਂ-ਖਰੀਆਂ ਸੁਣਾਈਆਂ ਕਿ ਮੈਂ ਖੁਦ ਕੰਮ ਕਰਦਾ ਹਾਂ, ਮੇਰੀ ਮਰਜ਼ੀ ਹੈ ਮੈਂ ਦੁੱਧ ਦੇਵਾਂ ਜਾਂ ਨਾ। ਸੁਰਜੀਤ ਸਿੰਘ ਦੁੱਧ ਵਾਲੇ ਭਾਂਡੇ ਵੀ ਖੁਦ ਧੋਂਦਾ, ਖੁਦ ਸਾਫ਼ ਕਰਦਾ। ਨੀਤੂ ਨੇ ਇਹ ਨਹੀਂ ਸੋਚਿਆ ਕਿ ਉਹਨਾਂ ਦਾ ਸਹੁਰਾ ਉਹਨਾਂ ਨੂੰ ਵੀ ਤਾਂ ਦੁੱਧ ਲਿਆ ਦਿੰਦਾ ਹੈ। ਰੋਟੀ ਬਦਲੇ ਸਹੁਰਾ ਉਹਨਾਂ ਨੂੰ ਦੁੱਧ ਤਾਂ ਪੈਦਾ ਕਰਕੇ ਦਿੰਦਾ ਹੈ। ਜਦੋਂ ਸੁਰਜੀਤ ਸਿੰਘ ਦੀ ਵੱਡੀ ਨੂੰਹ ਨੇ ਦੇਖਿਆ ਕਿ ਦੁੱਧ ਕਾਰਨ ਘਰ ਵਿੱਚ ਕਲੇਸ਼ ਪੈਂਦਾ ਹੈ, ਉਸ ਨੇ ਆਪਣੇ ਸਹੁਰੇ ਨੂੰ ਦੁੱਧ ਲੈ ਕੇ ਆਉਣ ਲਈ ਮਨ੍ਹਾ ਕਰ ਦਿੱਤਾ। ਪਰ ਸੁਰਜੀਤ ਸਿੰਘ ਕਿਸੇ ਵੀ ਹਾਲਤ ਵਿੱਚ ਨਹੀਂ ਮੰਨਿਆ। ਨੀਤੂ ਨੇ ਇਹ ਆਖ ਹੀ ਦਿੱਤਾ ਕਿ ਡੈਡੀ ਜੀ, ਤੁਸੀਂ ਵੱਡੀ ਦੀਦੀ ਵੱਲ ਹੀ ਰਹਿਣ ਲੱਗ ਪਓ, ਤੁਹਾਨੂੰ ਉਹ ਰੋਟੀ ਪਾਣੀ ਦੇ ਦਿਆ ਕਰੇਗੀ। ਸੁਰਜੀਤ ਸਿੰਘ ਦੀ ਇਹ ਜਿੱਦ ਸੀ ਕਿ ਉਹ ਆਪਣਾ ਘਰ ਛੱਡ ਕੇ ਪੁੱਤਰ ਦੇ ਘਰ ਵਿੱਚ ਨਹੀਂ ਜਾਵੇਗਾ। ਜੋ ਘਰ ਉਸਨੇ ਆਪ ਬਣਾਇਆ ਹੈ, ਉਹ ਉਸ ਵਿੱਚ ਹੀ ਰਹੇਗਾ। ਹੁਣ ਜਦੋਂ ਨੀਤੂ ਨੇ ਦੇਖਿਆ ਕਿ ਸਹੁਰਾ ਉਸਦਾ ਕਿਸੇ ਵੀ ਹਾਲਤ ਵਿੱਚ ਮੰਨਣ ਵਾਲਾ ਨਹੀਂ, ਇਸ ਕਰਕੇ ਉਸ ਘਰ ਦੇ ਵਿੱਚ ਨੀਤੂ ਨੇ ਆਪ ਹੀ ਅਲੱਗ ਹੋਣ ਦਾ ਇਰਾਦਾ ਬਣਾ ਲਿਆ। ਹੁਣ ਰਹੀ ਗੱਲ ਸੁਰਜੀਤ ਸਿੰਘ ਤੇ ਰਾਜਵੀਰ ਦੀ ਰੋਟੀ ਪਾਣੀ ਦੀ। ਰਾਜਵੀਰ ਨੇ ਆਪਣਾ ਭਰਾ ਪੇਕਿਆਂ ਤੋਂ ਬੁਲਾਇਆ, ਇੱਕ ਦੋ ਰਿਸ਼ਤੇਦਾਰ ਹੋਰ ਬੁਲਾਏ। ਬਜ਼ੁਰਗ ਕਿੱਧਰ ਰਹਿਣਗੇ ਤੇ ਬਜ਼ੁਰਗ ਕਿੱਧਰ ਰੋਟੀ ਖਾਣਗੇ? ਸੁਰਜੀਤ ਸਿੰਘ ਦਾ ਵੱਡਾ ਲੜਕਾ ਗੁਰਵੀਰ ਬੜਾ ਸਿਆਣਾ ਸੀ। ਉਹ ਆਪਣੇ ਮਾਪਿਆਂ ਨੂੰ ਰੁਲਦਾ ਹੋਇਆ ਨਹੀਂ ਵੇਖ ਸਕਦਾ ਸੀ। ਆਖਰਕਾਰ ਉਸ ਨੇ ਜ਼ਿੰਮੇਵਾਰੀ ਮਾਤਾ-ਪਿਤਾ ਦੀ ਆਪਣੇ ਸਿਰ ਲੈ ਲਈ। ਇਹ ਮੈਂ ਹੀ ਆਪਣੇ ਮੰਮੀ-ਪਾਪਾ ਨੂੰ ਰੋਟੀ ਦੇਵਾਂਗਾ। ਨੀਤੂ ਨੇ ਇਸ ਗੱਲ ਦੀ ਕੋਈ ਸ਼ਰਮ ਨਹੀਂ ਕੀਤੀ। ਨੀਤੂ ਨੇ ਆਪਣੇ ਸੱਸ ਸਹੁਰੇ ਦੀ ਰੋਟੀ ਪਾਣੀ ਬਣਾਉਣੀ ਬੰਦ ਕਰ ਦਿੱਤੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਕਹਾਣੀ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।